ਅੱਜ ਸ਼੍ਰੀ ਕਾਲਤਾਖਸਾਬ ਇਸ ਮੁੱਚਾ ਅਕਾਲੀ ਲੀਡਰਸ਼ਿਪ ਵਰਕਰ ਇਕੱਠੇ ਹੋਏ ਪ੍ਰਮਾਤਮਾ ਦਾ ਗੁਰੂ ਦਾ ਸ਼ੁਕਰਾਨਾ ਕਰਨ ਵਾਸਤੇ ਕਿ ਜਿਹੜਾ ਲੈਂਡ ਪੂਲਿੰਗ ਸਕੀਮਾਂ ਆਮ ਆਦੀ ਪਾਰਟੀ ਦੀ ਲੀਡਰਸ਼ਿਪ ਲੈ ਕੇ ਆਈ ਸੀ ਜਿਹਦਾ ਮਕਸਦ ਸੀ ਪੰਜਾਬ ਦੇ ਕਿਸਾਨਾਂ ਦੀ ਗਰੀਬਾਂ ਦੀ ਜ਼ਮੀਨਾਂ ਦੇ ਕਬਜ਼ਾ ਕਰਨਾ ਪ੍ਰਮਾਤਮਾ ਦੀ ਆਸ਼ੀਰਵਾਦ ਨਾਲ ਮੇਰ ਨਾਲ ਅਕਾਲੀ ਦਰੋਂ ਜਗ ਜਿੱਤ ਗਿਆ ਪਰ ਪ੍ਰਮਾਤਮਾ ਦਾ ਸ਼ੁਕਰਾਨਾ ਕਰਵਾਸਤੇ ਅੱਜ ਅੱਜ ਕਿ ਆਏ ਆ ਦੂਜੀ ਅਸੀਂ ਇਹ ਸਾਰੇ ਇਸ ਪਾਰਟੀ ਨੇ ਅਰਦਾਸ ਕੀਤੀ ਹੈ ਪ੍ਰਮਾਤਮਾ ਦੇ ਚਰਨਾਂ 'ਚ ਕਿ ਹੜ੍ਹਾਂ ਨਾਲ ਬਹੁਤ ਵੱਡਾ ਨੁਕਸਾਨ ਹੋਇਆ ਪ੍ਰਮਾਤਮਾ ਮਿਹਰ ਕਰਨ ਆ ਹੜ ਰੁਕਣ ਤੇ ਆ ਨੁਕਸਾਨ ਘੱਟੋ ਘੱਟ ਹੋਏ ਉਹ ਵੀ ਅਰਦਾਸ ਅਸੀਂ ਪ੍ਰਮਾਤਮਾ ਦੇ ਚਰਨਾਂ 'ਚ ਅੱਜ ਕੀਤੀ ਹੈ ਕਿ ਲੋਕੀ ਪੰਜਾਬ ਦੇ ਬਹੁਤ ਜ਼ਿਆਦਾ ਮੁਸ਼ਕਿਲ 'ਚ ਹੈ ਬਰਸਾਤਾ ਨਾਲ ਬਾਚਲ 'ਚੋਂ ਬਹੁਤ ਵੱਡੇ ਪੱਧਰ ਤੇ ਪਰਬਾਣੀ ਪੰਜਾਬ ਚ ਆ ਗਿਆ ਹੈ ਜਿਹਦਾ ਬਹੁਤ ਵੱਡਾ ਨੁਕਸਾਨ ਪੰਜਾਬ ਨੂੰ ਹੋ ਰਿਹਾ ਹੈ ਜਿਹੇ ਹਾਲਾਤ ਬਣੀ ਆ ਇੱਕ ਜੁੰਵਾਰੀ ਤਾਂ ਬਰਸਾਤ ਦੀ ਤਾਂ ਹੈਗੀ ਹੈਗੀ ਪਰ ਸਭ ਤੋਂ ਵੱਡੀ ਜੁੰਵਾਰੀ ਨਲਾਕੀ ਪੰਜਾਬ ਸਰਕਾਰ ਦੀ ਹਰ ਸਾਲ ਜਿਹੜਾ ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਸੀ 4 ਮਹੀਨੇ ਪਹਿਲੇ ਸਾਰੇ ਬੰਦਾਂ ਦਾ ਜਾਇਜ਼ਾ ਲੇਤਾ ਜਾਂਦਾ ਸੀ ਫੰਡ ਰੀਲீஸ் ਕੀਤੇ ਜਾਂਦੇ ਸੀ ਸਾਰੇ ਬੰਦ ਪੱਕੇ ਕੀਤੇ ਜਾਂਦੇ ਸੀ ਤੇ ਦਰਿਆ ਦੂਗੇ ਕੀਤੇ ਜਾਂਦੇ ਸੀ ਪਰ ਜਦੋਂ ਦੀ ਝਾੜੂ ਵਾਲੀ ਸਰਕਾਰ ਆਈ ਹੈ ਭਗਵੰਤਬਾਨ ਇੱਕ ਵਾਰ ਵੀ 4 ਸਾਲਾਂ ਚ ਬਰਸਾਤਾਂ ਤੋਂ ਪਹਿਲੇ ਨਾ ਕੋਈ ਮੀਟਿੰਗ ਹੋਈ ਹੈ ਤੇ ਨਾ ਕੋਈ ਫੰਡ ਗਿਆ ਨਾ ਸਪਾਈ ਹੋਏ ਨਾ ਬੰਦ ਪੱਕੇ ਕੀਤੇ ਗਏ ਆ ਆ ਹੀ ਕਾਰਨ ਹੈ ਕਿ ਜਿਹੜਾ ਦਰਿਆਵਾਂ ਦਾ ਜਿਹੜਾ ਵੇਸੀ ਸਿੰਡ ਪੈ ਕੇ ਇੰਨਾ ਉੱਚਾ ਹੋ ਗਿਆ ਕਿ ਬੰਦ ਦੀ ਸਿੰਦ ਘਟ ਗਈ ਤੇ ਜਿਸ ਕਰਕੇ ਆਹ ਕੱਡਾ ਵੱਡਾ ਨੁਕਸਾਨ ਆਇਆ ਹੈ ਵੱਡਾ ਸਭ ਤੋਂ ਵੱਡਾ ਜੁਗਾਰ ਆ ਆਮ ਆਦੀ ਪਾਰਟੀ ਦੀ ਸਰਕਾਰ ਆ ਸਭ ਸਾਰੇ ਆ ਕਾਲੀ ਤਾਂ ਉਹ ਤੇ ਨਜ਼ਰ ਹੀ ਨਹੀਂ ਆ ਰਿਹਾ ਮੈਂ ਦੂਜੀ ਗੱਲ ਕਰਨਾ ਚਾਹਣਾ ਹੈ ਦੇਖੋ ਮੈਂ ਦੇਸ਼ ਦੀ ਸਰਕਾਰ ਨੂੰ ਦੱਸਣਾ ਚਾਹਣਾ ਹੈ ਜਦੋਂ ਪਾਣੀ ਲੈਣਾ ਹੋਏ ਪੰਜਾਬ ਦਾ ਉਦੋਂ ਤੁਸੀਂ ਸੀਆਰਪੀ ਡੈਮਾਂ ਤੇ ਲਾ ਦਿੰਨੇ ਹੋ ਹਰਿਆਣੇ ਨੂੰ ਤੋਂ ਪਾਣੀ ਤੇ ਜਦੋਂ ਪੰਜਾਬ ਡੁੱਬਦਾ ਹੋਏ ਉਦੋਂ ਕੌਣ ਖੜਾ ਸਾਡੇ ਨਾਲ ਪੰਜਾਬ ਕੋਈ ਸੈਂਟਰ ਸਰਕਾਰ ਤੋਂ ਕੋਈ ਨਹੀਂ ਆਇਆ ਸੂਬੇ ਦੀ ਸਰਕਾਰ ਤੋਂ ਆ ਦੁੱਖ ਦੀ ਗੱਲ ਹੈ ਹਰਿਆਣੇ ਦੇ ਮੁੱਖ ਮੰਤਰੀ ਰਾਜਸਥਾਨ ਦੇ ਮੁੱਖ ਮੰਤਰੀ ਕਿਸੇ ਨੇ ਦੁੱਖ ਦਾ ਪ੍ਰਗਟਾਵਾ ਵੀ ਨਹੀਂ ਕੀਤਾ ਇਹ ਤਾਂ ਮਾੜੀ ਗੱਲ ਕੀ ਹੈ ਜੇ ਜਿਹੜਾ ਦੁਨੀਆ ਦਾ ਕਾਨੂੰਨ ਹੈ ਕਿ ਜਿਹੜੇ ਮੁਲਕ ਵਿੱਚ ਜਿਹੜੇ ਸੂਬੇ ਵਿੱਚੋਂ ਦਰਿਆ ਚੱਪਦੇ ਐ ਉਹ ਪਾਣੀ ਉਸ ਸੂਬੇ ਦਾ ਹੈ ਕਿਉਂਕਿ ਨੁਕਸਾਨ ਵੀ ਉਸ ਸੂਬੇ ਨੂੰ ਹੁੰਦਾ ਹੈ ਪਰ ਕੱਲਾ ਪੰਜਾਬ ਹੈ ਕਿਥੇ ਪੰਜਾਬ ਦਾ ਜਿੰਨੇ ਦਰਿਆਵਾਂ ਦਾ ਪਾਣੀ ਹੈ ਅੱਧਾ ਕਾਂਗਰਸ ਨੇ ਰਾਜਸਥਾਨ ਨੂੰ ਦਿੱਤਾ ਬਾਕੀ ਇਹਦਾ ਤੋਂ ਅੱਧਾ ਹਰਿਆਣੇ ਨੂੰ ਦਿੱਤਾ ਤੇ ਹੁਣ ਦੇਖੋ ਕਿੰਨੇ ਲੋਕਾਂ ਦੀਆਂ ਮੌਤਾਂ ਹੋ ਗਈਆਂ ਜਾਨਵਰਾਂ ਦੀਆਂ ਮੌਤਾਂ ਹੋ ਗਈਆਂ ਕੋਈ ਭਾਉ ਫੜ ਨਹੀਂ ਆਇਆ ਕੱਲੇ ਵਿਚਾਰੇ ਕਿਸਾਨ ਗਰੀਬ ਲੱਗੇ ਹੈ ਉਹ ਆਪਣੇ ਕੋਲੋਂ ਜਿਹੜੀ ਵੱਡੀ ਦੁੱਖੀ ਹੋਰ ਵੀ ਗੱਲ ਹੈ ਦੇਖੋ ਬੰਦ ਰੋਕਣ ਵਾਸਤੇ ਸਟਰੈਂਥਨ ਕਰਨ ਵਾਸਤੇ ਲੋਕਾਂ ਨੇ ਕਿਸਾਨਾਂ ਨੇ ਗਰੀਬਾਂ ਨੇ ਇੱਕ ਕਿੱਲੇ ਮਗਰ ਹਜ਼ਾਰ ਵੀ ਇਕੱਠਾ ਕਰਕੇ ਉਹ ਆਪ ਕਰ ਰਹੇ ਹੈ ਮੈਂ ਭਗਵੰਤ ਮਾਨ ਨੂੰ ਕਹਿਣਾ ਚਾਹਣਾ ਹੈ ਤੇਰੇ ਹੈਲੀਕਾਪਟਰ ਦਾ ਜੀ ਚਾਰ ਪੁਣਾ ਡਰਾਮਾ ਕਰਨਾ ਛੱਡ ਦੇ ਆਈ ਥੋਡੀ ਸੋਚ ਹੈ ਭਗਵੰਤ ਮਾਨ ਨੂੰ ਇੰਨਾ ਹੀ ਨਹੀਂ ਪਤਾ ਤੇ ਹੈਲੀਕਾਪਟਰ ਦੀ ਲੋੜ ਨਹੀਂ ਕਿਸਾਨਾਂ ਨੂੰ ਗਰੀਬਾਂ ਨੂੰ ਉਹ ਇਲਾਕੇ ਦੇ ਲੋਕਾਂ ਨੂੰ ਡੀਜ਼ਲ ਦੀ ਲੋੜ ਹੈ ਉਥੇ ਜੀਸੀਬੀ ਦੀ ਲੋੜ ਹੈ ਟਰੈਕਟਰਾਂ ਦੀ ਲੋੜ ਹੈ ਟਰਾਲੀਆਂ ਦੀ ਲੋੜ ਹੈ ਬੈਗ ਦੀ ਲੋੜ ਹੈ ਮਿੱਟੀ ਪੋ ਕੇ ਬੰਦ ਬਣਾਉਣ ਦੀ ਲੋੜ ਹੈ ਹੈਲੀਕਾਪਟਰ ਤੇ ਦੋ ਪੈਕੇਟ ਸੈਕਟਰ ਦੇ ਵਾਸਤੇ ਮੁੱਖ ਮੰਤਰੀ ਨੇ ਕਿchna ਕੀਤੀਆਂ ਮੈਂ ਕਹਿੰਦਾ ਬੜੀ ਅਫਸੋਸ ਦੀ ਗੱਲ ਹੈ ਆ ਸਹੀ ਭਾਣੇ ਤੇ ਦਿਮਾਗੀ ਹਾਲਤ ਮੁੱਖ ਮੰਤਰੀ ਦੀ ਪਤਾ ਲੱਗਦੀ ਹੈ ਕਿ ਕਿ ਸੋਚਦਾ ਮੁੱਖ ਮੰਤਰੀਆਂ ਨੂੰ ਆ ਹੀ ਨਹੀਂ ਪਤਾ ਕਿ ਲੋਕਾਂ ਨੂੰ ਕਿਛੀ ਨਹੀਂ ਲੋੜ ਹੈ ਮੈਂ ਹੁਣ ਵੀ ਕਹਿੰਦਾ ਹਾਂ ਮੁੱਖ ਮੰਤਰੀ ਨੂੰ ਕਿ ਸਾਰਾ ਕੰਮ ਛੱਡ ਕੇ ਸਾਰੇ ਮਹਿਕਮਿਆਂ ਦੀ ਡਿਊਟੀ ਪੰਜਾਬ ਪੁਲਿਸ ਦੀ ਡਿਊਟੀ ਲਾ ਕੇ ਸਾਰੇ ਜਿੰਨੇ ਬੰਦ ਹੈ ਉਹਨਾਂ ਨੂੰ ਭਰਨ ਦੀ ਕੋਸ਼ਿਸ਼ ਕਰੋ ਤੇ ਪਿੰਡਾਂ ਦੇ ਲੋਕਾਂ ਨੂੰ ਕੱਢੋ ਇੱਥੇ ਬਿਮਾਰੀ ਫੈਲ ਰਹੀ ਹੈ ਜਾਨਵਰ ਮਰ ਗਏ ਹੈ ਤੇ ਨਾਲੇ ਮੈਂ ਇੱਕ ਕਾਲੀ ਦਲ ਤਰਫੋਂ ਮੈਂ ਚੇਤਾਵਨੀ ਵੀ ਦੇਣਾ ਚਾਹਣਾ ਹੈ ਜੇ ਇਹ ਸਰਕਾਰ ਨੇ ਮੁਆਵਜ਼ਾ ਨਾ ਦਿੱਤਾ ਕਿਸਾਨਾਂ ਨੂੰ ਗਰੀਬ ਨੂੰ ਪਸ਼ੂਆਂ ਦਾ ਮੁਆਵਜ਼ਾ ਦੇ ਲੇਕਿਨ ਜੋ ਜੋ ਵਾਦੇ ਕੀ ਨਾ ਕੀਤੇ ਇੱਕ ਮਹੀਨੇ ਬਾਅਦ ਫਿਰ ਅਸੀਂ ਮੀਟਿੰਗ ਕਰਕੇ ਅਗਲਾ ਐਕਸ਼ਨ ਪਲਾਨ ਸੋਚਾਂਗੇ ਕਿ ਸਰਕਾਰ ਨੂੰ ਜਿਵੇਂ ਲੈਂਡ ਪੂਲਿੰਗ 'ਚ ਇਹਨਾਂ ਝੁਕਣਾ ਪਿਆ ਪੰਜਾਬ ਦੇ ਲੋਕਾਂ ਸਾਹਮਣੇ ਝੁਕਾਵਾਂਗੇ ਤੇ ਸਾਰਾ ਪੈਸਾ ਕੰਪਨਸੇਸ਼ਨ ਜਿੰਨਾ ਤੇ ਨਹੀਂ ਦਿੰਦੇ ਉਹ ਇੱਕ ਪਲਾਨ ਬਣਾਵਾਂਗੇ ਜੇ ਜਾਨੀ ਪਹਿਲਾਂ ਇਹਦਾ ਅੰਦਾਜ਼ਾ ਜਾਂਚ ਕਿਹੜੇ ਜਾਂਚ ਕਿਸ ਤਰ੍ਹਾਂ ਹੋਵੇਗਾ ਜੇ ભગવાન ਕਹਿਣਗੇ ਪ੍ਰਬੰਧ ਕਰੋ ਜੇ ਇਹ ਨਹੀਂ ਕੀਤਾ ਗਿਆ ਪੰਕਟ ਲੱਤੀ ਹੈ ਨਾ 50 ਲੱਖ ਦੀ ਮੰਗ ਕਰਦੇ ਹੋ ਜਾਨ ਦੀ ਲੋੜ ਹੀ ਨਹੀਂ ਕਿਉਂਕਿ ਪ੍ਰਬੰਧ ਕੀਤਾ ਹੀ ਨਹੀਂ ਮੀਟਿੰਗ ਹੋਈ ਨਹੀਂ ਮੈਨੂੰ ਮਹਿਕਮਿਆਂ ਵਾਲਿਆਂ ਨੇ ਦੱਸਤਾ ਕਿ ਅਸੀਂ ਕੀ ਕਰੀਏ ਸਾਨੂੰ ਕੋਈ ਪੈਸਾ ਨਹੀਂ ਦਿੱਤਾ ਸਰਕਾਰ ਨੇ ਇੱਕ ਵਾਰ ਵੀ ਨਹੀਂ ਪੁੱਛਿਆ ਤੁਹਾਨੂੰ ਇਰੀਗੇਸ਼ਨ ਮਹਿਕਮੇ ਨੂੰ ਡਰੇਨੇਜ ਮਹਿਕਮੇ ਨੂੰ ਕੀ ਚੀਜ਼ ਦੀ ਲੋੜ ਹੈ ਆ ਪਾਪੀ ਹੈ ਆ ਜਿੰਨੀਆਂ ਜਾਨਾਂ ਗਈਆਂ ਜਿੰਨਾ ਨੁਕਸਾਨ ਹੋਇਆ ਆ ਭਗਵੰਤ ਮਾਨ ਜੁੰਗਰ ਅੱਜ ਸ਼੍ਰੀ ਕਾਲਤਾਖਸਾਬ ਇਸ ਮੁੱਚਾ ਅਕਾਲੀ ਲੀਡਰਸ਼ਿਪ ਵਰਕਰ ਇਕੱਠੇ ਹੋਏ ਪ੍ਰਮਾਤਮਾ ਦਾ ਗੁਰੂ ਦਾ ਸ਼ੁਕਰਾਨਾ ਕਰਨ ਵਾਸਤੇ ਕਿ ਜਿਹੜਾ ਲੈਂਡ ਪੂਲਿੰਗ ਸਕੀਮਾਂ ਆਮ ਆਦੀ ਪਾਰਟੀ ਦੀ ਲੀਡਰਸ਼ਿਪ ਲੈ ਕੇ ਆਈ ਸੀ ਜਿਹਦਾ ਮਕਸਦ ਸੀ ਪੰਜਾਬ ਦੇ ਕਿਸਾਨਾਂ ਦੀ ਗਰੀਬਾਂ ਦੀ ਜ਼ਮੀਨਾਂ ਦੇ ਕਬਜ਼ਾ ਕਰਨਾ ਪ੍ਰਮਾਤਮਾ ਦੀ ਆਸ਼ੀਰਵਾਦ ਨਾਲ ਮੇਰ ਨਾਲ ਅਕਾਲੀ ਦਲ ਉਹ ਜਗ ਜਿੱਤ ਗਿਆ ਪਰ ਪ੍ਰਮਾਤਮਾ ਦਾ ਸ਼ੁਕਰਾਨਾ ਕਰਵਾਸਤੇ ਅੱਜ ਅੱਜ ਕਿ ਆਏ ਆ ਦੂਜੀ ਅਸੀਂ ਇਹ ਸਾਰੇ ਇਸ ਪਾਰਟੀ ਨੇ ਅਰਦਾਸ ਕੀਤੀ ਹੈ ਪ੍ਰਮਾਤਮਾ ਦੇ ਚਰਨਾਂ 'ਚ ਕਿ ਹੜ੍ਹਾਂ ਨਾਲ ਬਹੁਤ ਵੱਡਾ ਨੁਕਸਾਨ ਹੋਇਆ ਪ੍ਰਮਾਤਮਾ ਮਿਹਰ ਕਰਨ ਆ ਹੜ ਰੁਕਣ ਤੇ ਆ ਨੁਕਸਾਨ ਘੱਟੋ ਘੱਟ ਹੋਏ ਉਹ ਵੀ ਅਰਦਾਸ ਅਸੀਂ ਪ੍ਰਮਾਤਮਾ ਦੇ ਚਰਨਾਂ 'ਚ ਅੱਜ ਕੀਤੀ ਹੈ ਕਿ ਲੋਕੀ ਪੰਜਾਬ ਦੇ ਬਹੁਤ ਜ਼ਿਆਦਾ ਮੁਸ਼ਕਿਲ 'ਚ ਹੈ ਬਰਸਾਤਾ ਨਾਲ ਬਾਚਲ 'ਚੋਂ ਬਹੁਤ ਵੱਡੇ ਪੱਧਰ ਤੇ ਪਰਬਾਣੀ ਪੰਜਾਬ ਚ ਆ ਗਿਆ ਹੈ ਜਿਹਦਾ ਬਹੁਤ ਵੱਡਾ ਨੁਕਸਾਨ ਪੰਜਾਬ ਨੂੰ ਹੋ ਰਿਹਾ ਹੈ ਜਿਹਦੇ ਹਾਲਾਤ ਜਿਵੇਂ ਇਹ ਵੀਡੀਓ ਜਿਵੇਂ ਪਰ ਕੋੜੇ ਮੁਝੀ ਤਾਰਾ ਆਹ ਜਿਹੜੀ ਹਾਲਾਤ ਬਣੀ ਹੈ ਇੱਕ ਜੰਮਵਰੀ ਤਾਂ ਬਰਸਾਤ ਦੀ ਤਾਂ ਹੈਗੀ ਹੈਗੀ ਪਰ ਸਭ ਤੋਂ ਵੱਡੀ ਜੰਮਵਰੀ ਨਲਾਕੀ ਪੰਜਾਬ ਸਰਕਾਰ ਦੀ ਹਰ ਸਾਲ ਜਿਹੜਾ ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਸੀ 4 ਮਹੀਨੇ ਪਹਿਲੇ ਸਾਰੇ ਬੰਦਾਂ ਦਾ ਜਾਇਜ਼ਾ ਲੇਤਾ ਜਾਂਦਾ ਸੀ ਫੰਡ ਰੀਲੀਜ਼ ਕੀਤੇ ਜਾਂਦੇ ਸੀ ਸਾਰੇ ਬੰਦ ਪੱਕੇ ਕੀਤੇ ਜਾਂਦੇ ਸੀ ਤੇ ਦਰਿਆ ਦੂੰਗੇ ਕੀਤੇ ਜਾਂਦੇ ਸੀ ਪਰ ਜਦੋਂ ਦੀ ਝਾੜੂ ਵਾਲੀ ਸਰਕਾਰ ਆਈ ਹੈ ਭਗਵੰਤਬਾਨ ਇੱਕ ਵਾਰ ਵੀ 4 ਸਾਲਾਂ ਚ ਬਰਸਾਤਾਂ ਤੋਂ ਪਹਿਲੇ ਨਾ ਕੋਈ ਮੀਟਿੰਗ ਹੋਈ ਹੈ ਤੇ ਨਾ ਕੋਈ ਫੰਡ ਗਿਆ ਨਾ ਸਪਾਈ ਹੋਏ ਨਾ ਬੰਦ ਪੱਕੇ ਕੀਤੇ ਗਏ ਆ ਆ ਹੀ ਕਾਰਨ ਹੈ ਕਿ ਜਿਹੜਾ ਦਰਿਆਵਾਂ ਦਾ ਜਿਹੜਾ ਬੇਸ ਸੀ ਸੈਂਟ ਪੈ ਕੇ ਇਨਾ ਉੱਚਾ ਹੋ ਗਿਆ ਕਿ ਬੰਦ ਹੀ ਸੈਂਟ ਘਟ ਗਈ ਤੇ ਜਿਸ ਕਰਕੇ ਆ ਟੱਡਾ ਵੱਡਾ ਨੁਕਸਾਨ ਆ ਸਭ ਵੱਡਾ ਸਭ ਤੋਂ ਵੱਡਾ ਜੁਗਾਰ ਆ ਆ ਆਮ ਆਦੀ ਪਾਰਟੀ ਦੀ ਸਰਕਾਰ ਆ ਆ ਸਾਰੇ ਹੈ ਕਾਹਦੀ ਤਾਂ ਉਹ ਤੇ ਨਜ਼ਰ ਹੀ ਨਹੀਂ ਆ ਰਿਹਾ ਮੈਂ ਦੂਜੀ ਗੱਲ ਕਰਨਾ ਚਾਹਣਾ ਹੈ ਦੇਖੋ ਮੈਂ ਦੇਸ਼ ਦੀ ਸਰਕਾਰ ਨੂੰ ਦੱਸਣਾ ਚਾਹਣਾ ਹੈ ਜਦੋਂ ਪਾਣੀ ਲੈਣਾ ਹੋਏ ਪੰਜਾਬ ਦਾ ਉਦੋਂ ਤੁਸੀਂ ਸੀਆਰਪੀ ਡੈਮਾਂ ਤੇ ਲਾ ਦਿੰਨੇ ਹੋ ਕਿ ਹਰਿਆਣੇ ਨੂੰ ਦੋ ਪਾਣੀ ਤੇ ਜਦੋਂ ਪੰਜਾਬ ਡੁੱਬਦਾ ਹੋਏ ਉਦੋਂ ਕੌਣ ਖੜਾ ਸਾਡੇ ਨਾਲ ਪੰਜਾਬ ਕੋਈ ਸੈਂਟਰ ਸਰਕਾਰ ਤੋਂ ਕੋਈ ਨਹੀਂ ਆਇਆ ਸੂਬੇ ਦੀ ਸਰਕਾਰ ਤੋਂ ਨਹੀਂ ਆ ਦੁੱਖ ਦੀ ਗੱਲ ਹੈ ਹਰਿਆਣੇ ਦੇ ਮੁੱਖ ਮੰਤਰੀ ਰਾਜਸਥਾਨ ਦੇ ਮੁੱਖ ਮੰਤਰੀ ਕਿਸੇ ਨੇ ਦੁੱਖ ਦਾ ਪ੍ਰਗਟਾਵਾ ਹੀ ਨਹੀਂ ਕੀਤਾ ਇਹ ਤੋਂ ਮਾੜੀ ਗੱਲ ਕੀ ਹੈ ਜੇ ਅਸੀਂ ਜਿਹੜਾ ਦੁਨੀਆ ਦਾ ਕਾਨੂੰਨ ਹੈ ਕਿ ਜਿਹੜੇ ਮੁਲਕ ਵਿੱਚ ਜਿਹੜੇ ਸੂਬੇ ਵਿੱਚੋਂ ਦਰਿਆ ਚੱਪਦੇ ਆ ਉਹ ਪਾਣੀ ਉਸ ਸੂਬੇ ਦਾ ਹੈ ਕਿਉਂਕਿ ਨੁਕਸਾਨ ਵੀ ਉਸ ਸੂਬੇ ਨੂੰ ਹੁੰਦਾ ਹੈ ਪਰ ਕੱਲਾ ਪੰਜਾਬ ਹੈ ਕਿਥੇ ਪੰਜਾਬ ਦਾ ਜਿੰਨੇ ਦਰਿਆਵਾਂ ਦਾ ਪਾਣੀ ਹੈ ਅੱਧਾ ਕਾਂਗਰਸ ਨੇ ਰਾਜਸਥਾਨ ਨੂੰ ਦਿੱਤਾ ਬਾਕੀ ਇਹਦਾ ਤੋਂ ਅੱਧਾ ਹਰਿਆਣੇ ਨੂੰ ਦਿੱਤਾ ਤੇ ਹੁਣ ਦੇਖੋ ਕਿੰਨੇ ਲੋਕਾਂ ਦੀਆਂ ਮੌਤਾਂ ਹੋ ਗਈਆਂ ਜਾਨਵਰਾਂ ਦੀਆਂ ਮੌਤਾਂ ਹੋ ਗਈਆਂ ਕੋਈ ਭਾਉ ਫੜ ਨਹੀਂ ਆਇਆ ਕੱਲੇ ਵਿਚਾਰੇ ਕਿਸਾਨ ਗਰੀਬ ਲੱਗੇ ਹੈ ਉਹ ਆਪਣੇ ਕੋਲੋਂ ਜਿਹੜੀ ਵੱਡੀ ਦੁੱਖੀ ਹੋਰ ਵੀ ਗੱਲ ਹੈ ਦੇਖੋ ਬੰਦ ਰੋਕਣ ਵਾਸਤੇ ਸਟਰੈਂਥਨ ਕਰਨ ਵਾਸਤੇ ਲੋਕਾਂ ਨੇ ਕਿਸਾਨਾਂ ਨੇ ਗਰੀਬਾਂ ਨੇ ਇੱਕ ਕਿੱਲੇ ਮਗਰ ਹਜ਼ਾਰ ਵੀ ਇਕੱਠਾ ਕਰਕੇ ਉਹ ਆਪ ਕਰ ਰਹੇ ਹੈ ਮੈਂ ਭਗਵੰਤ ਮਾਨ ਨੂੰ ਕਹਿਣਾ ਚਾਹਣਾ ਹੈ ਤੇਰੇ ਹੈਲੀਕਾਪਟਰ ਦਾ ਜੀ ਚਾਰ ਪੁਣਾ ਡਰਾਮਾ ਕਰਨਾ ਛੱਡ ਦੇ ਆਈ ਥੋਡੀ ਸੋਚ ਹੈ ਭਗਵੰਤ ਮਾਨ ਨੂੰ ਇੰਨਾ ਹੀ ਨਹੀਂ ਪਤਾ ਇੱਥੇ ਹੈਲੀਕਾਪਟਰ ਦੀ ਲੋੜ ਨਹੀਂ ਕਿਸਾਨਾਂ ਨੂੰ ਗਰੀਬਾਂ ਨੂੰ ਉਹ ਇਲਾਕੇ ਦੇ ਲੋਕਾਂ ਨੂੰ ਡੀਜ਼ਲ ਦੀ ਲੋੜ ਹੈ ਉਥੇ ਜੀਸੀਬੀ ਦੀ ਲੋੜ ਹੈ ਟਰੈਕਟਰਾਂ ਦੀ ਲੋੜ ਹੈ ਟਰਾਲੀਆਂ ਦੀ ਲੋੜ ਹੈ ਬੈਗ ਦੀ ਲੋੜ ਹੈ ਮਿੱਟੀ ਪਾ ਕੇ ਬੰਦ ਬਣਾਉਣ ਦੀ ਲੋੜ ਹੈ ਹੈਲੀਕਾਪਟਰ ਤੇ ਦੋ ਪੈਕੇਟ ਸੈਕਟਰ ਦੇ ਵਾਸਤੇ ਮੁੱਖ ਮੰਤਰੀ ਨੇ ਕਿchnਾ ਕੀਤੀਆਂ ਮੈਂ ਕਹਿੰਦਾ ਬੜੀ ਅਫਸੋਸ ਦੀ ਗੱਲ ਹੈ ਆ ਸਹੀ ਭਾਣੇ ਤੇ ਦਿਮਾਗੀ ਹਾਲਤ ਮੁੱਖ ਮੰਤਰੀ ਦੀ ਪਤਾ ਲੱਗਦੀ ਹੈ ਕਿ ਕਿਸ ਸੋਚ ਦਾ ਮੁੱਖ ਮੰਤਰੀਆਂ ਨੂੰ ਆ ਹੀ ਨਹੀਂ ਪਤਾ ਕਿ ਲੋਕਾਂ ਨੂੰ ਕਿਸੇ ਦੀ ਲੋੜ ਹੈ ਮੈਂ ਹੁਣ ਵੀ ਕਹਿੰਦਾ ਹਾਂ ਮੁੱਖ ਮੰਤਰੀ ਨੂੰ ਕਿ ਸਾਰਾ ਕੰਮ ਛੱਡ ਕੇ ਸਾਰੇ ਮਹਿਕਮਿਆਂ ਦੀ ਡਿਊਟੀ ਪੰਜਾਬ ਪੁਲਿਸ ਦੀ ਡਿਊਟੀ ਲਾ ਕੇ ਸਾਰੇ ਜਿੰਨੇ ਬੰਦ ਹੈ ਉਹਨਾਂ ਨੂੰ ਭਰਨ ਦੀ ਕੋਸ਼ਿਸ਼ ਕਰੋ ਤੇ ਪਿੰਡਾਂ ਦੇ ਲੋਕਾਂ ਨੂੰ ਕੱਢੋ ਇੱਥੇ ਬਿਮਾਰੀ ਫੈਲ ਰਹੀ ਹੈ ਜਾਨਵਰ ਮਰ ਗਏ ਹੈ ਤੇ ਨਾਲੇ ਮੈਂ ਇੱਕ ਕਾਲੀ ਦਲ ਤਰਫੋਂ ਮੈਂ ਚੇਤਾਵਨੀ ਵੀ ਦੇਣਾ ਚਾਹਣਾ ਹੈ ਜੇ ਇਹ ਸਰਕਾਰ ਨੇ ਮੁਆਵਜ਼ਾ ਨਾ ਦਿੱਤਾ ਕਿਸਾਨਾਂ ਨੂੰ ਗਰੀਬ ਨੂੰ ਪਸ਼ੂਆਂ ਦਾ ਮੁਆਵਜ਼ਾ ਦੇ ਲੇਕਿਨ ਜੋ ਜੋ ਵਾਦੇ ਕੀ ਨਾ ਕੀਤੇ ਇੱਕ ਮਹੀਨੇ ਬਾਅਦ ਫਿਰ ਅਸੀਂ ਮੀਟਿੰਗ ਕਰਕੇ ਅਗਲਾ ਐਕਸ਼ਨ ਪਲਾਨ ਸੋਚਾਂਗੇ ਕਿ ਸਰਕਾਰ ਨੂੰ ਜਿਵੇਂ ਲੈਂਡ ਪੂਲਿੰਗ 'ਚ ਇਹਨਾਂ ਝੁਕਣਾ ਪਿਆ ਪੰਜਾਬ ਦੇ ਲੋਕਾਂ ਸਾਹਮਣੇ ਝੁਕਾਵਾਂਗੇ ਤੇ ਸਾਰਾ ਪੈਸਾ ਕੰਪਨਸੇਸ਼ਨ ਜਿੰਨਾ ਤਾਂ ਨਹੀਂ ਦਿੰਦੇ ਉਹ ਇੱਕ ਪਲਾਨ ਬਣਾਵਾਂਗੇ ਜੇ ਅੰਦਾਜ਼ਾ ਜਾਂਚ ਕਿਸ ਤਰ੍ਹਾਂ ਦੀ ਜੇ ਭਗਵਾਨ ਕਹਿਣਗੇ ਪ੍ਰਬੰਧ ਕਰੋ ਜੇ ਇਹ ਨਹੀਂ ਕੀਤਾ ਗਿਆ ਫੰਡ ਕਿੱਥੇ ਹੈ ਨਾ 50 ਲੱਖ ਦੀ ਮੰਗ ਕਰਦੇ ਹੋ ਜਾਣ ਦੀ ਲੋੜ ਹੀ ਨਹੀਂ ਕਿਉਂਕਿ ਪ੍ਰਬੰਧ ਕੀਤਾ ਹੀ ਨਹੀਂ ਮੀਟਿੰਗ ਹੋਈ ਨਹੀਂ ਮੈਨੂੰ ਮਹਿਕਮਿਆਂ ਵਾਲਿਆਂ ਨੇ ਦੱਸਦਾ ਕਿ ਅਸੀਂ ਕੀ ਕਰੀਏ ਸਾਨੂੰ ਕੋਈ ਪੈਸਾ ਨਹੀਂ ਦਿੱਤਾ ਸਰਕਾਰ ਨੇ ਇੱਕ ਵਾਰ ਵੀ ਨਹੀਂ ਪੁੱਛਿਆ ਤੁਹਾਨੂੰ ਇਰੀਗੇਸ਼ਨ ਮਹਿਕਮੇ ਨੂੰ ਡਰੇਨੇਜ ਮਹਿਕਮੇ ਨੂੰ ਕੀ ਚੀਜ਼ ਦੀ ਲੋੜ ਹੈ ਆ ਪਾਪੀ ਹੈ ਆ ਜਿੰਨੀਆਂ ਜਾਨਾਂ ਗਈਆਂ ਜਿੰਨਾ ਨੁਕਸਾਨ ਹੋਇਆ ਆ ਭਗਵੰਤ ਮਾਨ ਜੁੰਗਰ